ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਅੱਜ ਚੱਲਿਆ ਜੀ ਹੁਣ ਥੌਲਾ ਕਰਾਉਣ ਮੈਂ ਪਿੰਡ ਲੱਸਾ ਬੱਦੀ, ਤੇ ਟਾਈਫਾਈਡ ਦਾ ਥੌਲਾ। ਚੱਲਦੇ ਹਾਂ ਜੀ ਹੁਣ, ਘਰੋਂ ਤੁਰਦੇ ਹਾਂ। ਲਓ ਜੀ, ਆਪਾਂ ਚੱਲ ਪਏ ਹੁਣ ਘਨੌਰ ਨੂੰ ਹੋ ਲਏ ਸਿੱਧੇ ਤੇ ਆਪਾਂ ਜਾਣਾ ਲੱਸਾ ਬੱਦੀ। ਉੱਥੇ ਡੇਰੇ ਦੇ ਵਿੱਚ ਇੱਕ ਬਾਬਾ ਜੀ ਆ, ਬਹੁਤ ਵਧੀਆ ਥੌਲਾ ਕਰਦਾ ਹੈ ਟਾਈਫਾਈਡ ਦਾ। ਤੇ ਪਹਿਲਾਂ ਵੀ ਕਈ ਵਾਰ ਥੌਲਾ ਕਰਾ ਕੇ ਆਪਾਂ ਇੱਥੇ ਠੀਕ ਹੋਏ ਆਂਗੇ। ਮੈਂ ਚਲੋ ਹੁਣ ਵੀ ਆਪਾਂ ਦੇਖ ਲੈਂਦੇ ਹਾਂ, ਦਵਾਈ ਲੈਣ ਨਾਲੋਂ ਠੀਕ ਹੈ ਨਾ ਵੀ ਆਪਾਂ ਉੱਥੇ ਥੌਲਾ ਕਰਾ ਲਈਏ। ਤੇ ਅੱਗੇ ਦੇਖੋ ਕਣੀਆਂ ਪੈ ਰਹੀਆਂ ਨੇ, ਆਪਣੇ ਪਿੰਡ ਹੈ ਨਹੀਂ ਤੇ ਇੱਥੇ ਕਣੀਆਂ ਨੇਗੀਆਂ। ਲੱਗਦਾ ਰੁਕਣਾ ਪਊ ਅੱਗੇ ਜਾ ਕੇ ਗੁਰਦੁਆਰਾ ਸਾਹਿਬ 'ਚ। ਕਾਫੀ ਕਣੀਆਂ ਨੇ ਇੱਧਰ ਤਾਂ। ਦੇਖੋ ਸਾਰੀ ਸੜਕ ਗਿੱਲੀ ਹੋਈ ਪਈ, ਪਿੰਡ ਆਪਣੇ ਬਿਲਕੁਲ ਵੀ ਕਣੀਆਂ ਨਹੀਂ ਹੈਗੀਆਂ ਤੇ ਇੱਧਰ ਕਾਫੀ ਨੇਗੀਆਂ। ਚਲੋ ਦੇਖਦੇ ਹਾਂ ਜੀ ਕੀ ਬਣਦਾ ਅੱਗੇ, ਦੱਸਦੇ ਹਾਂ ਫਿਰ। ਮੀਂਹ ਫੇਰ ਆ ਗਿਆ। ਮੈਂ ਗੁਰਦੁਆਰੇ ਚੋਂ ਮੀਂਹ ਪਏ ਤੋਂ ਤੁਰਿਆ ਸੀ ਹਟੇ ਤੋਂ। ਪਹਿਲਾਂ ਗੁਰਦੁਆਰੇ 'ਚ ਖੜਿਆ ਅੱਧਾ ਘੰਟਾ, ਉੱਥੋਂ ਹਟ ਕੇ ਤੇ ਮੀਂਹ ਤੁਰ ਪਿਆ ਜੀ, ਹੁਣ ਦੁਬਾਰਾ ਫੇਰ ਆ ਗਿਆ। ਦੇਖੋ ਜੀ, ਆਪਣੇ ਪਿੰਡ ਹੈ ਨਹੀਂ ਮੀਂਹ, ਇੱਥੇ ਮਾੜੀ ਮਾੜੀ ਕਣੀ ਹੈ ਬੇਮਲੂਮੀ ਜੀ। ਘਨੌਰ ਪੂਰਾ ਫੁੱਲ ਮੀਂਹ ਹੈ। ਹਰ ਕਿੰਨਾ ਘਨੌਰ ਤੋਂ ਹੁਣ ਵਾਪਸ ਹੋ ਗਿਆ ਆਪਣੇ ਪਿੰਡ ਨੂੰ, ਉਦੋਂ ਅੱਗੇ ਜ਼ਿਆਦਾ ਹੀ ਜ਼ਿਆਦਾ ਮੀਂਹ ਹੈਗਾ। ਤੇ ਤਾਂ ਕਰਕੇ ਹੁਣ ਮੈਂ ਵਾਪਸ ਆ ਗਿਆ ਪਿੰਡ ਨੂੰ। ਮੈਂ ਕਿਹਾ ਚਲੋ ਸ਼ਾਮ ਨੂੰ ਕਰਾ ਲਾਂਗੇ ਥੌਲਾ, ਜਾਣ ਦਾ ਟਾਈਮ ਹੀ ਨਹੀਂ ਦਿੱਤਾ ਰੱਬ ਨੇ। ਲਓ ਜੀ, ਆਪਾਂ ਆ ਕੇ ਦੁਕਾਨ 'ਚ ਹੀ ਦੁਬਾਰੇ ਬੈਠ ਗਏ, ਦੁਕਾਨ ਕਰ ਲਈ ਓਪਨ। ਦੇਖੋ ਕੱਪੜੇ ਵੀ ਸਾਰੇ ਗਿੱਲੇ ਹੋ ਗਏ ਥੋੜ੍ਹੀ ਥੋੜ੍ਹੀ ਕਣੀਆਂ ਦੇ ਨਾਲ। ਸਾਰਾ ਮੀਂਹ ਘਨੌਰ ਦੇ ਗੁਰਦੁਆਰਾ ਸਾਹਿਬ 'ਚ ਵਰਸਾਇਆ ਤੇ ਉੱਥੋਂ ਤੁਰਿਆ ਥੋੜ੍ਹਾ ਜਿਹਾ ਅੱਗੇ ਜਾ ਕੇ ਫੇਰ ਕਣੀਆਂ ਵੱਧ ਗਈਆਂ। ਫਿਰ ਇੱਕ ਕਾਰਖਾਨਾ ਸੀ ਮਿਸਤਰੀਆਂ ਦਾ, ਉੱਥੇ ਖੜਿਆ 10 ਮਿੰਟ ਲਈ ਤੇ ਹੁਣ ਥੋੜ੍ਹੀਆਂ ਜਿਹੀਆਂ ਘਟੀਆਂ, ਘਟਿਆ ਤੀ ਮੀਂਹ, ਤਾਂ ਕਰਕੇ ਵਾਪਸ ਪਿੰਡ ਆ ਗਏ। ਇਦੂੰ ਅੱਗੇ ਇਦੂੰ ਵੀ ਜ਼ਿਆਦਾ ਹੈਗਾ ਹੋਰਾਂ ਪਿੰਡਾਂ 'ਚ ਅੱਗੇ ਜਾ ਕੇ। ਤੇ ਬਾਕੀ ਆਪਣੇ ਪਿੰਡ ਬਿਲਕੁਲ ਕਣੀਆਂ ਜੀਆਂ ਨੇ, ਭੂਰ ਜੀ ਆ, ਉੱਥੇ ਪੂਰਾ ਵਧੀਆ ਮੀਂਹ ਹੈ। ਤੇ ਚਲੋ ਹੁਣ ਦੇਖਦੇ ਹਾਂ ਸ਼ਾਮ ਨੂੰ ਜਾਂ ਦੁਪਹਿਰ ਨੂੰ ਜਦੋਂ ਵੀ ਵਧੀਆ ਮੌਸਮ ਹੋਇਆ ਉਦੋਂ ਜਾ ਕੇ ਥੌਲਾ ਕਰਾ ਆਵਾਂਗੇ। ਇੱਕ ਥੌਲਾ ਮੈਂ ਕੱਲ੍ਹ ਸ਼ਾਮ ਨੂੰ ਕਰਾਇਆ ਸੀ ਤੇ ਉਹਦੇ ਨਾਲ ਥੋੜ੍ਹਾ ਥੋੜ੍ਹਾ ਲੱਗਦਾ ਹੀ ਫਰਕ ਹੈਗਾ ਟਾਈਫਾਈਡ ਨੂੰ। ਤੇ ਬਾਕੀ ਦੇਖਦੇ ਹਾਂ ਦਿਨੇ। ਲਓ ਜੀ, ਛਕੋ ਪ੍ਰਸਾਦੇ, ਪੇਠੇ ਦੀ ਸਬਜ਼ੀ ਤੇ ਨਾਲ ਸ਼ੱਕਰ।
ਲਓ ਜੀ, ਕੱਲ੍ਹ ਆਪਾਂ ਪੂਰਾ ਦਿਨ ਆਪਣਾ ਨਿਕਲ ਗਿਆ ਧੂਰੀ, ਕਿਉਂਕਿ ਉੱਥੇ ਫੰਕਸ਼ਨ ਜਿਹਾ ਤੀ ਇੱਕ, ਉੱਥੇ ਗਏ ਤੇ। ਤੇ ਕੱਲ੍ਹ ਆਪਾਂ ਤੋਂ ਨਹੀਂ ਹੋਏ ਨਾਮ ਅਨਾਉਂਸ ਕਮੈਂਟ ਕਰਨ ਵਾਲਿਆਂ ਦੇ, ਕਿਉਂਕਿ ਸ਼ਾਮ ਨੂੰ ਆਏ ਤੇ ਫਿਰ ਮੈਂ ਥੱਕ ਵੀ ਗਿਆ ਤੇ ਫਿਰ ਆਪਾਂ ਪੈ ਗਏ। ਤੇ ਉਸ ਤੋਂ ਬਾਅਦ ਚਲੋ ਹੁਣ ਆਪਾਂ ਕਰ ਦਿਆਂਗੇ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਪਰਸੋਂ ਵਾਲੇ ਬਲੌਗ ਤੇ ਤੇ ਕੱਲ੍ਹ ਵਾਲੇ ਬਲੌਗ ਤੇ ਕਮੈਂਟ ਕੀਤੇ ਨੇ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਤੁਹਾਨੂੰ ਪਤਾ ਹਰ ਰੋਜ਼ ਕਮੈਂਟ ਕਰਦੇ ਨੇ ਤੇ ਬਹੁਤ ਵਧੀਆ ਲੱਗਦਾ। ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ ਹਮੇਸ਼ਾ। ਤੇ ਅਗਲਾ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ। ਉਹਨਾਂ ਦੇ ਵੀ ਪਰਸੋਂ ਵੀ ਕਮੈਂਟ ਆਏ ਨੇ, ਕੱਲ੍ਹ ਵੀ ਆਏ ਨੇ ਤੇ ਬਹੁਤ ਵਧੀਆ ਕਮੈਂਟ ਕਰਦੇ ਨੇ। ਬਹੁਤ ਧੰਨਵਾਦ ਵੀਰੇ, ਬਹੁਤ ਬਹੁਤ ਤੁਹਾਡਾ। ਤੇ ਉਹ ਪੁੱਛਦੇ ਤੇ ਵੀ ਇਹ ਕੌਣ ਹੈ? ਇਹ ਪੰਜਾਬੀ ਸਿੰਗਰ ਹਾਕਮ ਬਖਤੜੀ ਵਾਲਾ ਨੇ ਜੀ। ਉਹਨਾਂ ਨੇ ਧੂਰੀ ਆਏ ਤੇ ਉੱਥੇ ਫੰਕਸ਼ਨ ਜਿਹਾ ਰੱਖਿਆ ਤੀ ਇੱਕ ਮੀਟਿੰਗ ਜੀ, ਉਹਦੇ ਵਿੱਚ ਅਸੀਂ ਗਏ ਤੇ ਬੁਲਾਇਆ ਤੀ ਤੇ ਉੱਥੇ ਇਹਨਾਂ ਦੇ ਵਿਚਾਰ ਸੁਣੇ, ਬਹੁਤ ਵਧੀਆ ਲੱਗਿਆ। ਤੇ ਬਾਕੀ ਤੁਸੀਂ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਵੀਰੇ। ਤੇ ਹਮੇਸ਼ਾ ਇੱਦਾਂ ਹੀ ਕਮੈਂਟ ਕਰਦੇ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ। ਤੇ ਅਗਲਾ ਕਮੈਂਟ ਆਏਗਾ ਜੀ ਕਮਲ ਗਗਨ, ਪਰਸੋਂ ਵਾਲੇ ਆਪਣੇ ਬਲੌਗ ਦੇ ਉੱਤੇ ਕਮੈਂਟ ਆਇਆ ਤੇ ਇਹਨਾਂ ਦਾ। ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ, ਤੇ ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ। ਇੱਦਾਂ ਹੀ ਕਮੈਂਟ ਕਰਦੇ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਤੰਦਰੁਸਤ ਰੱਖੇ। ਤੇ ਬਹੁਤ ਵਧੀਆ ਲੱਗਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ। ਤੇ ਇੱਦਾਂ ਹੀ ਬਲੌਗ ਦੇਖਦੇ ਰਹੋ, ਕਮੈਂਟ ਕਰਦੇ ਰਹੋ। ਤੇ ਇੱਕ ਕਮੈਂਟ ਅਗਲਾ ਆਇਆ ਸੀਗਾ ਜੀ ਕਲਸੀ ਨਕੋਦਰ ਵਾਲੇ, ਪਰਸੋਂ ਵਾਲੇ ਬਲੌਗ ਤੇ ਇਹਨਾਂ ਦਾ ਕਮੈਂਟ ਆਇਆ ਸੀ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ ਇੱਦਾਂ ਤੇ ਨਵੇਂ ਨਵੇਂ ਮੈਂਬਰ ਹੋਰ ਨਾਲ ਜੁੜਦੇ ਨੇ ਤਾਂ ਵਧੀਆ ਲੱਗਦਾ। ਤੇ ਬੇਨਤੀ ਹੈ ਕਮੈਂਟ ਕਰਦੇ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਸਾਡੇ ਬਲੌਗ ਇੱਦਾਂ ਹੀ ਦੇਖਦੇ ਰਹੋ, ਕਮੈਂਟ ਕਰਦੇ ਰਹੋ ਤੇ ਅਸੀਂ ਤੁਹਾਡੇ ਨਾਮ ਅਨਾਉਂਸ ਕਰਦੇ ਰਹੀਏ, ਬਹੁਤ ਵਧੀਆ ਲੱਗਦਾ। ਤੇ ਬਾਕੀ ਭੈਣ ਬਲਜੀਤ ਕੌਰ ਤੇ ਗਰੇਵਾਲ ਪੰਜਾਬੀ ਟਰੈਵਲ ਵਾਲਾ ਵੀਰ ਹੈ ਤਾਂ ਆਪਾਂ ਨੂੰ ਪਰਸੋਂ ਵੀ ਕਮੈਂਟ ਇਹਨਾਂ ਦੇ ਆਏ ਨੇ, ਕੱਲ੍ਹ ਫੇਰ ਆਏ ਨੇ, ਬਹੁਤ ਵਧੀਆ ਵਧੀਆ ਕਮੈਂਟ ਕਰਦੇ ਨੇ। ਤੇ ਜਿਹੜੇ ਜਿਹੜੇ ਵੀ ਕਮੈਂਟ ਆਪਾਂ ਨੂੰ ਕਰਦੇ ਨੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਇੱਦਾਂ ਹੀ ਤੁਸੀਂ ਕਮੈਂਟ ਕਰਦੇ ਰਹੋ, ਖੁਸ਼ ਰਹੋ, ਹੱਸਦੇ ਵਸਦੇ ਰਹੋ। ਤੇ ਬਾਕੀ ਰਹੀ ਗੱਲ ਜੀ, ਜਿਹੜੇ ਕਮੈਂਟ ਨਹੀਂ ਕਰਦੇ, ਚਲੋ ਉਹਨਾਂ ਨੂੰ ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ, ਕੋਈ ਚੱਕਰ ਨਹੀਂ, ਆਪਣਾ ਬਲੌਗ ਦੇਖਦੇ ਜ਼ਰੂਰ ਨੇ ਤੇ ਕਮੈਂਟ ਨਹੀਂ ਕਰਦੇ ਤਾਂ ਕੋਈ ਗੱਲ ਨਹੀਂ ਹੈਗੀ, ਤੇ ਕਦੇ ਉਹ ਵੀ ਕਰਨਗੇ।
ਜ਼ਰੂਰ, ਕਿਉਂਕਿ ਆਪਾਂ ਆਪਦੀ ਡਿਊਟੀ ਜਿਹੜੀ ਉਹ ਹਰ ਰੋਜ਼ ਬਜਾਉਂਦੇ ਹਾਂ, ਉਹਨਾਂ ਨੂੰ ਕਹਿੰਦੇ ਹਾਂ ਹਰ ਰੋਜ਼, ਤੇ ਉਹ ਜ਼ਰੂਰ ਕਮੈਂਟ ਕਦੇ ਨਾ ਕਦੇ ਕਰਨਗੇ। ਤੇ ਚਲੋ ਜੀ, ਬਾਕੀ ਹਜੇ ਹੈ ਤਾਂ ਸਵੇਰੇ ਅੱਜ ਸਹੀ, ਬਾਕੀ ਦੇਖਦੇ ਹਾਂ ਦਿਨੇ ਹੋਰ ਹੈ ਨਾ, ਤੇ ਆਪਾਂ ਨੇ ਕੀ ਕੀ ਕਰਨਾ। ਤੇ ਦਿਨੇ ਜਦੋਂ ਨਿੱਖਰ ਗਿਆ ਫਿਰ ਜਾਵਾਂਗੇ ਥੌਲਾ ਕਰਾਉਣ ਲੱਸਾ ਬੱਧੀ। ਹਾਲੇ ਤਾਂ ਬਹੁਤ ਜ਼ਿਆਦਾ ਬੱਦਲ ਹੈਗਾ, ਹੁਣ ਫੇਰ ਦਿਖਾ ਦਿੰਦੇ ਆਪਾਂ ਤੁਹਾਨੂੰ। ਦੇਖੋ, ਕਾਲੀ ਘੱਟ ਆ ਰਹੀ ਆ ਉੱਧਰੋਂ ਜਿਹੜੀ। ਤੇ ਚਲੋ ਕੋਈ ਗੱਲ ਨਹੀਂ, ਨਹੀਂ ਵੀ ਜਾਇਆ ਜਾਊ ਤਾਂ ਕੋਈ ਚੱਕਰ ਨਹੀਂ, ਮੀਂਹ ਪਵੇ, ਠੰਡ ਹੋਵੇ। ਤੇ ਬਾਕੀ ਕਈ ਦਿਨ ਹੁਣ ਨੈੱਟ ਵੀ ਦੱਸ ਰਿਹਾ ਮੀਂਹ ਪੰਜਾਬ ਦੇ ਵਿੱਚ। ਚਲੋ ਦੇਖਦੇ ਹਾਂ ਜੀ, ਮਿਲਦੇ ਹਾਂ ਦਿਨੇ। ਲਓ ਜੀ, ਹੁਣ ਆਪਾਂ 3:30, 3:45 ਹੋ ਗਏ, ਹੁਣ ਚੱਲਿਆ ਗਾ ਮੈਂ ਦੁਬਾਰਾ ਥੌਲਾ ਕਰਾਉਣ। ਉਦੋਂ ਤੁਹਾਨੂੰ ਦੱਸਿਆ ਵੀ ਆਪਾਂ ਨੂੰ ਰਾਹ ਦੇ ਵਿੱਚੋਂ ਹੀ ਮੁੜਨਾ ਪੈ ਗਿਆ। ਤੇ ਹੁਣ ਵਧੀਆ ਧੁੱਪ ਨਿਕਲੀ ਹੋਈ ਆ, ਨਿੱਖਰਿਆ ਹੋਇਆ। ਮੈਂ ਚਲੋ ਹੁਣ ਥੌਲਾ ਕਰਾ ਆਈਏ। ਤੇ ਗਰਮੀ ਬਹੁਤ ਹੈ, ਇਹ ਨਹੀਂ ਪਤਾ ਸ਼ਾਮ ਨੂੰ ਫੇਰ ਦੁਬਾਰਾ ਬੱਦਲ ਹੋ ਜੇ, ਤਾਂ ਹੀ ਮੈਂ ਹੁਣ ਦੁਪਹਿਰੋਂ ਦੁਪਹਿਰਾ ਤੁਰ ਪਿਆ। ਮੈਂ ਹੁਣ ਠੀਕ ਹੈ ਮੌਸਮ, ਫੇਰ ਬੱਦਲ ਹੋ ਗਿਆ, ਫਿਰ ਮੁਸ਼ਕਲ ਹੋ ਜੂਗਾ। ਤੇ ਚਲੋ ਮਿਲਦੇ ਆ ਜੀ ਆਪਾਂ ਡੇਰੇ 'ਚ ਜਾ ਕੇ ਬਾਬਾ ਜੀ ਕੋਲ। ਲਓ ਜੀ, ਪਹੁੰਚ ਗਏ ਆਪਾਂ ਡੇਰੇ। ਇਹ ਹੈ ਡੇਰਾ ਬਾਬਾ ਜੀ ਦਾ, ਤੇ ਇੱਥੇ ਆਪਾਂ ਨੇ ਕਰਾਉਣਾ ਥੌਲਾ। ਚੱਲਦੇ ਹਾਂ ਹੁਣ ਅੰਦਰ। ਲਓ ਜੀ, ਥੌਲਾ ਆਪਾਂ ਕਰਾ ਲਿਆ ਤੇ ਅੰਦਰੋਂ ਡੇਰਾ ਬਾਬਾ ਜੀ ਦਾ। ਤੇ ਹੁਣ ਆਪਾਂ ਚੱਲਾਂਗੇ ਵਾਪਸ ਪਿੰਡ ਨੂੰ। ਤੇ ਬੱਦਲ ਦੇਖੋ ਦੁਬਾਰਾ ਫੇਰ ਹੋ ਗਿਆ ਕਾਫੀ, ਧੁੱਪ ਵੀ ਗਈ ਤੇ ਫੇਰ ਨਾ ਮੀਂਹ ਆ ਜੇ। ਲਓ ਜੀ, ਆਪਾਂ ਮੁੜ ਕੇ ਆ ਗਏ ਹਾਥਨ। ਤੇ ਪਿੱਛੇ ਦੇਖੋ ਮੌਸਮ ਕਿੰਨਾ ਵਧੀਆ ਲੱਗਦਾ ਹੈਗਾ, ਬੱਦਲ ਹੀ ਬੱਦਲ ਹੋਏ ਪਏ ਨੇ। ਤੇ ਕਦੇ ਕਦੇ ਵਿੱਚ ਦੀ ਸੂਰਜ ਜਿਹਾ ਚਮਕ ਕੇ ਆਉਂਦਾ, ਨਹੀਂ ਦੁਬਾਰਾ ਫੇਰ ਬੱਦਲ ਹੋ ਜਾਂਦੇ ਨੇ। ਤੇ ਮੈਂ ਜਾਂਦਾ ਸੀਗਾ, ਮੈਂ ਚਲੋ ਰਾਸਤੇ 'ਚ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ। ਮੈਨੂੰ ਸੋਹਣਾ ਲੱਗਿਆ ਹਰੀਆਂ ਹਰੀਆਂ ਜੀਰੀਆਂ ਆਲੇ ਦੁਆਲੇ ਝੋਨਾ ਲੱਗਿਆ ਹਰਾ ਹਰਾ। ਤੇ ਬੱਦਲਾਂ ਕਰਕੇ ਮੌਸਮ ਘੈਂਟ ਜਿਹਾ ਲੱਗਿਆ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹੈਗੇ। ਚਲੋ ਜੀ, ਹੁਣ ਫਿਰ ਘਰੇ ਜਾ ਕੇ ਹੀ ਮਿਲਾਂਗੇ। ਹੁਣ ਰਾਸਤੇ ਦੇ ਵਿੱਚ ਨਹੀਂ ਆਪਾਂ ਰੁਕਦੇ ਤੇ ਘਰੇ ਜਾ ਕੇ ਮਿਲਦੇ ਹਾਂ ਫਿਰ। ਲਓ ਜੀ, ਆਪਾਂ ਆ ਗਏ ਘਰੇ ਤੇ ਹੁਣ ਆਪਾਂ ਕਰ ਦਿਆਂਗੇ ਬਲੌਗ the and. ਸ਼ਾਮ ਹੋ ਗਈ ਹੈ ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ। ਜੇ ਤੁਹਾਨੂੰ ਬਲੌਗ ਪਸੰਦ ਆਇਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਜਰੂਰ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।